ਦੁਕਾਨਦਾਰ ਦੇ ਵੱਲੋਂ ਜਲੀਲ ਕੀਤੇ ਜਾਣ ਤੇ ਨਹਿਰ ਦੇ ਵਿੱਚ ਛਾਲ ਮਾਰਨ ਵਾਲੇ ਨੌਜਵਾਨ ਦੀ ਲਾਸ਼ 5 ਦਿਨਾਂ ਬਾਅਦ ਮਿਲਣ ਤੇ ਵੀ ਪਰਿਵਾਰ ਦੇ ਵੱਲੋਂ ਹੁਣ ਸਵਾਲ ਖੜੇ ਕੀਤੇ ਜਾ ਰਹੇ ਨੇ। ਪੁਲਿਸ ਨੂੰ ਘੇਰਿਆ ਜਾ ਰਿਹਾ, ਕਿਹਾ ਜਾ ਰਿਹਾ ਕਿ ਪੁਲਿਸ ਨੇ ਦੁਕਾਨਦਾਰ ਦੇ ਖਿਲਾਫ ਮਾਮਲਾ ਤਾਂ ਦਰਜ ਕੀਤਾ ਸੀ, ਪਰ ਹਲੇ ਤੱਕ ਉਸ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ। ਸੜਕ ਤੇ ਮ੍ਰਿਤਕ ਦੀ ਲਾਸ਼ ਰੱਖ ਕੇ ਧਰਨਾ ਪ੍ਰਦਰਸ਼ਨ ਕਰਦੇ ਹੋਏ ਪਰਿਵਾਰ ਨੇ ਕਿਹਾ ਕਿ ਜਦੋਂ ਤੱਕ ਉਹਨਾਂ ਦੇ ਪੁੱਤ ਦੇ ਕਾਤਲ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਉਦੋਂ ਤੱਕ ਉਹ ਆਪਣੇ ਪੁੱਤ ਦਾ ਅੰਤਿਮ ਸੰਸਕਾਰ ਜਿਹੜਾ ਹੈ ਉਹ ਨਹੀਂ ਕਰਨਗੇ। ਤਾਂ ਰੋਂਦੀ ਹੋਈ ਮਾਂ ਤੇ ਭੈਣ ਦੇ ਵੱਲੋਂ ਮੀਡੀਆ ਦੇ ਅੱਗੇ ਜਿੱਥੇ ਇਨਸਾਫ ਦੀ ਮੰਗ ਕੀਤੀ ਗਈ ਹੈ, ਉੱਥੇ ਹੀ ਰੋਂਦੇ ਹੋਏ ਕਿਹਾ ਗਿਆ ਕਿ ਅਸੀਂ ਤਾਂ ਆਪਣਾ ਪੁੱਤ ਜਿਹੜਾ ਹੈ ਉਹ ਗੋਦ ਲੈ ਕੇ ਪਾਲਿਆ ਸੀ, ਕਦੇ ਉਸ ਨੂੰ ਝਿੜਕਿਆ ਤੱਕ ਨਹੀਂ, ਪਰ ਇਸ ਵੈਰੀ ਨੇ ਉਸ ਨੂੰ ਪਰੇਸ਼ਾਨ ਕੀਤਾ, ਜਿਸ ਤੋਂ ਬਾਅਦ ਉਹ ਨਹਿਰ ਦੇ ਵੱਲ ਚਲਾ ਗਿਆ ਤੇ ਉਸਨੇ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਖਤਮ ਕੀਤੀ ਹੈ। ਇਸ ਕਰਕੇ ਉਸ ਦੁਕਾਨਦਾਰ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ, ਜਿਸ ਦੇ ਵੱਲੋਂ ਸਾਡੇ ਪੁੱਤ ਨੂੰ ਜਲੀਲ ਕੀਤਾ ਗਿਆ ਤੇ ਮਰਨ ਦੇ ਲਈ ਮਜਬੂਰ ਕੀਤਾ ਗਿਆ।
ਮੇਰਾ ਦੁਨੀਆ ਤੇ ਨਾਂ ਨਹੀਂ ਛੱਡਿਆ, ਇਹਦਾ ਨਾਂ ਵੀ ਛੱਡੋ ਨਾ। ਮੇਰੀ ਇਹ ਮੰਗ, ਮੇਰਾ ਬੱਚਾ ਮੈਂ ਇੰਨਾ ਕੁ ਮੰਗ ਕੇ ਪਾਲਿਆ ਭੈਣਾਂ ਦਾ ਵੀਰ, ਕਿਤੇ ਮੁੰਡੇ ਨੂੰ ਝਿੜਕ ਨਹੀਂ ਦਿੱਤੀ ਸਾਰੀ ਉਮਰ। ਮੈਂ ਹੁਣ ਤੱਕ ਮੈਂ ਚੰਗੇ ਸਕੂਲ 'ਚ ਪੜ੍ਹਾਇਆ, ਕੇਵੀ 'ਚ ਨੂੰ ਮੈਂ ਵਧੀਆ ਕੋਰਸ ਕਰਾਇਆ ਇੰਜੀਨੀਅਰ ਦਾ। ਮੇਰੇ ਪੁੱਤ ਨੇ ਦੁਕਾਨ ਪਾ ਲਈ, ਵਧੀਆ ਕੰਮ ਕਰਦਾ ਸੀ, ਕਿਸੇ ਨੂੰ ਮਾੜੀ ਚੰਗੀ ਨਹੀਂ ਕਹਿੰਦਾ। ਮੇਰਾ ਪੁੱਤ ਕਿਤੋਂ ਕੋਈ ਬੋਲ ਵੀ ਲੈਂਦਾ ਸੀ, ਗਾੜੀਓਂ ਹੱਸ ਕੇ ਟਾਲ ਦਿੰਦਾ ਸੀ। ਇਹ ਵਹੀ ਦੁਕਾਨ 'ਚ ਪਾਪੀ ਚਲ ਗਿਆ, ਇਹ ਔਰੰਗਜ਼ੇਬ ਕੰਜਰ ਜਲਾਦ ਚਲ ਗਿਆ ਮੇਰੇ ਪੁੱਤ ਨੂੰ ਮਾਰਨ।
ਤੇ ਇਹ ਹੋਈ ਵੀ ਇਹਨੂੰ ਮੁੰਡੇ ਨੂੰ ਜਾਤੀਵਾਦ ਸ਼ਬਦ ਬੋਲ ਕੇ ਨਾ ਬਹੁਤ ਜਲੀਲ ਕੀਤਾ, ਇਹਨੂੰ ਗਾਲਾਂ ਕੱਢੀਆਂ, ਕੁੱਟਿਆ, ਮਾਰਿਆ। ਉਹ ਮੁੰਡੇ ਨੇ ਗੱਲ ਆਪਣੇ ਦਿਲ ਤੇ ਲਾ ਲਈ, ਘਰ ਦੱਸਿਆ ਨਹੀਂ, ਸਿੱਧਾ ਹੀ ਨਹਿਰੇ ਚਲ ਗਿਆ। ਨਹਿਰੇ ਜਾ ਕੇ ਇਹਨੇ ਵੀਡੀਓ ਪਾਈ ਆ ਆਪਣੀ, ਵੀਡੀਓ ਪਾ ਤੇ ਨਹਿਰ 'ਚ ਛਾਲ ਮਾਰ ਦਿੱਤੀ। ਇਹ ਰੋਡ ਜਾਮ ਕੀਤਾ ਵੀ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ। 6 ਤਰੀਕ ਦਾ ਪਰਚਾ ਕੱਟਿਆ ਦਾ, ਕੋਈ ਮੁਲਜ਼ਮ ਅਜੇ ਤੱਕ ਨਹੀਂ ਫੜਿਆ ਇਹਨਾਂ, ਨਾ ਉਹਨੂੰ ਜੂੰ ਤੇ ਟੱਸ ਨਹੀਂ ਹੋਈ ਉਹਦੇ ਅਜੇ ਤੱਕ। ਪੁਲਿਸ ਵੀ ਅੱਗੋਂ ਦੰਦ ਕੱਢਣ ਡਈ ਆ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਕਰਦੇ ਹਾਂ ਮੁਲਜ਼ਮ ਜਿਹੜਾ ਗ੍ਰਿਫਤਾਰ ਕੀਤਾ ਜਾਏ ਤੇ ਸਾਡਾ ਪਰਚਾ ਜਿਹੜਾ ਠੋਕ ਕੇ।
ਇਹ ਕਦੋਂ ਤੱਕ ਧਰਨਾ ਚੱਲੇਗਾ?
ਇਹ ਧਰਨਾ ਉਦੋਂ ਤੱਕ ਚੱਲੇਗਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਸਾਨੂੰ ਭਾਵੇਂ ਮਹੀਨਾ ਧਰਨਾ ਲਾਉਣਾ ਪਏ।
ਮੇਰਾ ਨਾਮ ਜਗਦੀਸ਼ ਆ, ਮੇਰੇ ਵੀਰ ਦਾ ਨਾਮ ਰਣਦੀਪ ਸਿੰਘ ਵਾ। ਧਰਨਾ ਲਾਇਆ ਕਿ ਮੇਰਾ ਜਵਾਨ ਜਹਾਨ ਵੀਰ 21 ਸਾਲਾਂ ਦਾ, ਉਹ ਤੇ ਮੇਰੇ ਵੀਰ ਦੀ ਦੁਕਾਨ ਹੀ ਸਪੀਕਰਾਂ ਦੀ, ਉਹ ਰਿਪੇਅਰ ਕਰਦਾ ਸੀ ਤੇ ਗਾਹਕਾਂ ਨੂੰ ਚਲਾ ਕੇ ਦੱਸਦਾ ਸੀ ਕਿ ਠੀਕ ਆ ਜਾਂ ਨਹੀਂ। ਆਵਾਜ਼ ਉੱਚੀ ਨੀਵੀਂ ਹੁੰਦੀ ਸੀ, ਉੱਚੀ ਨੀਵੀਂ ਆਵਾਜ਼ ਤੋਂ ਉਹਨੇ ਮੇਰੇ ਵੀਰ ਨੂੰ ਕਹਿੰਦਾ ਵੀ ਤੂੰ ਕਿਉਂ ਇਦਾਂ ਕਰਦਾ ਵਾ। ਦੁਕਾਨ 'ਚ ਜਾ ਕੇ ਮੇਰੇ ਵੀਰ ਨੂੰ ਗੰਦੀਆਂ ਮਾਵਾਂ ਭੈਣਾਂ ਦੀਆਂ ਗਾਲਾਂ ਦਿੱਤੀਆਂ। ਮੇਰਾ ਵੀਰ ਨੇ ਕਦੀ ਗਾਲ ਨਹੀਂ ਕੱਢੀ, ਉਹ ਨਹੀਂ ਕਦੀ ਮਾੜੀਆਂ ਬਹਿਣੀਆਂ 'ਚ ਬੈਠਾ। ਨਿੱਕਾ ਨਿਆਣਾ ਮੁੰਡਾ ਸੀ, ਉਹਨੂੰ ਮਾੜਾ ਚੰਗਾ ਬੋਲਿਆ ਉਹਨੂੰ, ਉਹਨੇ 5-7 ਮਿੰਟ ਗਾਲਾਂ ਸੁਣੀਆਂ ਉਸ ਤੋਂ ਬਾਅਦ ਦੁਕਾਨ ਬੰਦ ਕੀਤੀ, ਸਿੱਧਾ ਨਹਿਰੇ ਪੈ ਗਿਆ। ਉਹਨੇ ਘਰ ਵੀ ਕਿਸੇ ਨੂੰ ਨਹੀਂ ਦੱਸਿਆ, ਕਿਸੇ ਯਾਰ ਦੋਸਤ ਨੂੰ ਨਹੀਂ ਦੱਸਿਆ। ਨਹਿਰੇ ਬਹਿ ਕੇ ਵੀਡੀਓ ਕਲਿੱਪ ਬਣਾ ਕੇ ਜਦੋਂ ਪਾਏ, ਉਦੋਂ ਸਾਰੇ ਭੱਜੇ ਆ। ਉਸ ਤੋਂ ਬਾਅਦ ਸਾਨੂੰ ਲੱਭਾ ਨਹੀਂ ਉਹ। ਸਾਨੂੰ ਕੱਲ ਉਹਦੀ ਲਾਸ਼ ਲੱਭੀ ਆ, ਹੁਣ ਡੱਬੇ 'ਚ ਬੰਦ ਹੋ ਗਿਆ ਆ। ਤੁਰਦਾ ਫਿਰਦਾ ਮੇਰਾ ਵੀਰ ਗਿਆ ਸੀ। ਹਾਏ, ਅਸੀਂ ਮੰਗਦੇ ਆ ਕਿ ਜਿੱਦਾਂ ਸਾਡਾ ਬੰਦਾ ਮਰਿਆ ਵਾ, ਜਾਂ ਤੇ ਉਹਨੂੰ ਫਾਂਸੀ ਦੀ ਸਜ਼ਾ ਦਿਓ, ਜਾਂ ਜਿੱਥੇ ਮੇਰਾ ਵੀਰ ਡੁੱਬਿਆ ਉੱਥੇ ਜਾ ਕੇ ਉਹਨੂੰ ਜਿੰਦੇ ਨੂੰ ਡੋਬੋ, ਜਿੱਦਾਂ ਉਹ ਜਿੰਦਾ ਡੁੱਬਿਆ ਵਾ, ਸਾਡੀ ਅੱਖਾਂ ਸਾਹਮਣੇ ਮਰੇ ਉਹ।
ਉਹਦਾ ਮੁੰਡਾ ਮਾਰ।
Sky News Punjab ਦੇ ਲਈ ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰੀਆ ਦੀ ਰਿਪੋਰਟ।